ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਸ਼ੁੱਕਰਵਾਰ ਦੀ ਸ਼ਾਮ ਨੂੰ ਇਹ ਉਪਾਅ ਕਰ ਲੈਂਦੇ ਹੋ ਤਾਂ ਵੇਖਣਾ ਕਿ ਤੁਹਾਨੂੰ ਇਸ ਉਪਾਅ ਦੇ ਕਰਨ ਤੋਂ ਬਾਅਦ ਚੌਵੀ ਘੰਟਿਆਂ ਦੇ ਅੰਦਰ ਰਿਜ਼ਲਟ ਮਿਲ ਜਾਵੇਗਾ ਤੇ ਤੁਹਾਡੇ ਜਿਹੜੇ ਵੀ ਕੰਮ ਕਈ ਸਮੇਂ ਤੋਂ ਰੁਕੇ ਹੋਏ ਸਨ ਉਹ ਕਿਵੇਂ ਤੁਹਾਨੂੰ ਹੁੰਦੇ ਦਿਖਾਈ ਦੇਣਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਤੁਹਾਡੇ ਉੱਪਰ ਆਪਣੀ ਮਿਹਰ ਵਰਸਾ ਦੇਣ ਤੇ ਤੁਹਾਡੇ ਕੰਮ ਵੀ ਬਹੁਤ ਜਲਦੀ ਜਲਦੀ ਸੰਪੂਰਨ ਹੋ ਜਾਣ। ਅੱਜ ਦੀ ਅਸੀਂ ਆਪਣੀ ਵੀਡੀਓ ਵਿੱਚ ਲੈ ਕੇ ਆਏ ਹਾਂ ਜੀ ਇੱਕ ਐਸਾ ਉਪਾਅ ਜਿਸ ਦੇ ਨਾਲ ਤੁਹਾਡੇ ਜਿਹੜੇ ਕੰਮ ਕਾਫੀ ਸਮੇਂ ਤੋਂ ਰੁਕੇ ਹੋਏ ਸਨ ਉਹ ਸਫਲਤਾਪੂਰਵਕ ਪੂਰੇ ਹੋ ਜਾਣਗੇ। ਜਿਵੇਂ ਕਿ ਤੁਸੀਂ ਕੋਈ ਨਵਾਂ ਮਕਾਨ ਬਣਾ ਰਹੇ ਸੀ, ਪਰ ਉਹ ਮਕਾਨ ਜਦੋਂ ਤੁਸੀਂ ਬਣਾਉਣਾ ਸ਼ੁਰੂ ਕੀਤਾ ਤਾਂ ਉਸ ਵਿੱਚ ਕੋਈ ਅੜਚਣ ਆ ਗਈ, ਪਰੇਸ਼ਾਨੀ ਕੋਈ ਇਹੋ ਜਿਹੀ ਆ ਗਈ ਕਿ ਉਹ ਕੰਮ ਤੁਹਾਡਾ ਰੁਕ ਹੀ ਗਿਆ। ਜਾਂ ਫਿਰ ਤੁਸੀਂ ਕੋਈ ਇੰਟਰਵਿਊ ਦੇਣ ਲਈ ਜਾ ਰਹੇ ਹੋ, ਪੂਰਾ ਇੰਟਰਵਿਊ ਤੁਸੀਂ ਪਾਸ ਕਰ ਲੈਂਦੇ ਹੋ, ਅਖੀਰ ਵਿੱਚ ਤੁਸੀਂ ਘਬਰਾ ਜਾਂਦੇ ਹੋ ਤੇ ਉਹ ਸਮਾਂ ਤੁਹਾਡੇ ਹੱਥ ਵਿੱਚੋਂ ਨਿਕਲ ਜਾਂਦਾ ਹੈ। ਜਾਂ ਨੌਕਰੀ ਸੰਬੰਧੀ ਤੁਹਾਨੂੰ ਕੋਈ ਪਰੇਸ਼ਾਨੀ ਕਾਫੀ ਸਮੇਂ ਤੋਂ ਤੰਗ ਕਰ ਰਹੀ ਹੈ, ਜਾਂ ਫਿਰ ਤੁਸੀਂ ਕਿਸੇ ਐਗਜ਼ਾਮ ਨੂੰ ਪਾਸ ਕਰਨ ਦੀ ਕੋਸ਼ਿਸ਼ ਤਾਂ ਕਰ ਰਹੇ ਹੋ ਪਰ ਉਸ ਵਿੱਚ ਤੁਸੀਂ ਵਾਰ-ਵਾਰ ਫੇਲ ਹੋਈ ਜਾ ਰਹੇ ਹੋ। ਕਹਿਣ ਦਾ ਭਾਵ ਹੈ ਕਿ ਜੋ ਵੀ ਤੁਹਾਡੇ ਕੋਈ ਰੁਕੇ ਹੋਏ ਕੰਮ ਹਨ ਉਹਨਾਂ ਨੂੰ ਸਹੀ ਸਮੇਂ ਤੇ ਸਹੀ ਵਿਧੀ ਦੇ ਨਾਲ ਕਰਨ ਲਈ ਅੱਜ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਹਾਂ ਜੀ। ਉਹ ਵੀ ਇੱਕ ਨਿੱਕਾ ਜਿਹਾ ਉਪਾਅ ਹੈ ਜੋ ਕਿ ਤੁਸੀਂ ਸ਼ੁੱਕਰਵਾਰ ਨੂੰ ਹੀ ਕਰਨਾ ਹੈ। ਇਹ ਸ਼ੁੱਕਰਵਾਰ ਦਾ ਮਹਾ ਉਪਾਅ ਹੈ ਜੋ ਕਿ ਤੁਸੀਂ ਦੇਖ ਲੈਣਾ ਕਰਕੇ। ਜੇਕਰ ਤੁਸੀਂ ਇਹ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਦਾ ਤੁਹਾਨੂੰ ਰਿਜ਼ਲਟ ਜ਼ਰੂਰ ਮਿਲ ਜਾਵੇਗਾ। ਜੋ ਵੀ ਤੁਹਾਡੇ ਰੁਕੇ ਹੋਏ ਕੰਮ ਹਨ, ਤੁਸੀਂ ਵੇਖੋਗੇ ਕਿ ਅਚਾਨਕ ਹੀ ਉਹ ਤੁਹਾਡੇ ਕੰਮ ਹੋਣ ਲੱਗ ਜਾਣਗੇ। ਇੱਕ ਤਾਂ ਤੁਸੀਂ ਕਦੇ ਵੀ ਇਸ ਬਾਰੇ ਸੋਚਿਆ ਨਹੀਂ ਹੋਵੇਗਾ, ਉਹ ਵੀ ਕੰਮ ਤੁਹਾਡਾ ਸ਼ੁਰੂ ਹੋ ਜਾਵੇਗਾ। ਪਰ ਇਹ ਉਪਾਅ ਤੁਸੀਂ ਪੂਰੇ ਹੀ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਦਾ ਉਪਾਅ ਦਾ ਤਾਂ ਇਸ ਉਪਾਅ ਦਾ ਤੁਹਾਨੂੰ ਫਾਇਦਾ ਹੀ ਫਾਇਦਾ ਹੋਵੇਗਾ। ਜੇਕਰ ਵਿਸ਼ਵਾਸ ਨਾਲ ਨਹੀਂ ਕਰੋਗੇ ਤਾਂ ਇਸ ਉਪਾਅ ਨੂੰ ਕਰਨ ਦਾ ਤੁਹਾਨੂੰ ਫਾਇਦਾ ਨਹੀਂ ਮਿਲ ਸਕਦਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਜੀਵਨ ਸੰਬੰਧੀ ਜਿਹੜੀਆਂ ਵੀ ਕੋਈ ਪਰੇਸ਼ਾਨੀਆਂ ਸਨ ਉਹਨਾਂ ਦਾ ਤਾਂ ਖਾਤਮਾ ਹੀ ਹੋ ਜਾਵੇਗਾ। ਇਹ ਜਿਹੜੇ ਉਪਾਅ ਹੁੰਦੇ ਹਨ ਇਹ ਬਸ ਪਰੇਸ਼ਾਨੀਆਂ ਨੂੰ ਦੂਰ ਹੀ ਕਰਦੇ ਹਨ, ਪਰ ਇਹਨਾਂ ਨੂੰ ਕਰਨ ਦੇ ਲਈ ਪਹਿਲਾਂ ਮਨ ਦੇ ਵਿੱਚ ਵਿਸ਼ਵਾਸ ਬਣਾਉਣਾ ਪੈਂਦਾ ਹੈ।
ਅੱਜ ਜੋ ਅਸੀਂ ਉਪਾਅ ਲੈ ਕੇ ਆਏ ਹਾਂ, ਉਹ ਕਿਸੇ ਦਾ ਅਜ਼ਮਾਇਆ ਹੋਇਆ ਉਪਾਅ ਹੈ। ਜਿਸ ਵਿਅਕਤੀ ਨੇ ਇਹ ਉਪਾਅ ਕੀਤਾ ਸੀ, ਉਹ ਦੱਸ ਰਿਹਾ ਸੀ ਕਿ ਜਦ ਸਾਡਾ ਘਰ ਰਿਨਿਊ ਹੋ ਰਿਹਾ ਸੀ, ਪਰ ਉਹਦੇ ਵਿੱਚ ਬਹੁਤ ਜ਼ਿਆਦਾ ਰੁਕਾਵਟਾਂ ਆ ਗਈਆਂ ਸਨ। ਭਾਵ ਕਿ ਜਦ ਉਸ ਦਾ ਘਰ ਬਣ ਰਿਹਾ ਸੀ ਤਾਂ ਉਸ ਦਾ ਘਰ ਬਣਦਿਆਂ ਬਣਦਿਆਂ ਕਾਫੀ ਸਮਾਂ ਉਸ ਦੇ ਕੰਮ ਵਿੱਚ ਖਿਲਾਰ ਆ ਗਿਆ ਸੀ, ਜਿਸ ਕਰਕੇ ਉਸ ਦਾ ਘਰ ਬਣਨੋਂ ਰੁਕ ਗਿਆ ਸੀ, ਜਿਸ ਕਰਕੇ ਬਹੁਤ ਜ਼ਿਆਦਾ ਉਸ ਨੂੰ ਟਾਈਮ ਲੱਗ ਰਿਹਾ ਸੀ। ਤਾਂ ਉਸਨੇ ਇਹ ਵਾਲਾ ਉਪਾਅ ਕੀਤਾ ਤਾਂ ਉਸ ਦਾ ਘਰ ਬਣਨਾ ਫਿਰ ਤੋਂ ਸ਼ੁਰੂ ਹੋ ਗਿਆ ਤੇ ਉਸ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਹੀ ਰਿਜ਼ਲਟ ਮਿਲਿਆ। ਦੋਸਤੋ, ਕਿਸੇ ਨੂੰ ਇਸ ਉਪਾਅ ਦਾ ਹਫ਼ਤੇ ਦੇ ਵਿੱਚ ਵੀ ਰਿਜ਼ਲਟ ਮਿਲ ਸਕਦਾ ਹੈ। ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਉਹ ਉਪਾਅ ਨੂੰ ਕਿੰਨੀ ਐਨਰਜੀ ਦੇ ਨਾਲ ਕਰਦੇ ਹੋ, ਕਿੰਨੀ ਡੈਡੀਕੇਸ਼ਨ ਲਗਾ ਕੇ ਉਹ ਉਪਾਅ ਕਰਦੇ ਹੋ। ਤੇ ਜੇਕਰ ਵਿਸ਼ਵਾਸ ਨਹੀਂ ਹੈ ਤਾਂ ਉਪਾਅ ਵੀ ਬਿਲਕੁਲ ਨਹੀਂ ਕਰਨਾ ਚਾਹੀਦਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕਰਨਾ ਕੀ ਹੈ। ਜਿਹੜਾ ਉਪਾਅ ਹੈ ਇਹ ਤੁਸੀਂ ਸ਼ੁੱਕਰਵਾਰ ਨੂੰ ਹੀ ਕਰਨਾ ਹੈ। ਬਸ ਸ਼ਰਤ ਇੰਨੀ ਹੈ ਕਿ ਇਸ ਨੂੰ ਤੁਸੀਂ ਸੂਰਜ ਛਿਪਣ ਤੋਂ ਬਾਅਦ ਹੀ ਕਰਨਾ ਹੈ, ਭਾਵ ਕਿ ਸ਼ਾਮ ਨੂੰ ਹੀ ਕਰਨਾ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਜੇਕਰ ਤੁਹਾਡੀ ਕੋਈ ਦੁਕਾਨ ਹੈ ਜਾਂ ਬਿਜ਼ਨਸ ਹੈ, ਜੋ ਦੁਕਾਨ ਤੁਹਾਡੀ ਕਾਫੀ ਚੱਲਦੀ ਸੀ, ਉਸ ਵਿੱਚ ਬਹੁਤ ਜ਼ਿਆਦਾ ਗ੍ਰਾਹਕ ਆਉਂਦੇ ਸੀ, ਪਰ ਹੁਣ ਤੁਹਾਡੀ ਰੁਕਾਵਟ ਹੋਣ ਕਾਰਨ ਉਹ ਦੁਕਾਨ ਤਾਂ ਬੰਦ ਦੇ ਹੀ ਬਰਾਬਰ ਹੋ ਚੁੱਕੀ ਹੈ, ਤਾਂ ਤੁਸੀਂ ਆਪਣੀ ਦੁਕਾਨ ਤੇ ਵੀ ਇਹ ਉਪਾਅ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਆਨਲਾਈਨ ਬਿਜ਼ਨਸ ਹੈ ਤਾਂ ਤੁਸੀਂ ਉੱਥੇ ਵੀ ਇਹ ਉਪਾਅ ਕਰ ਸਕਦੇ ਹੋ। ਪਹਿਲਾਂ ਵਾਂਗ ਹੀ ਤੁਹਾਡੀ ਦੁਕਾਨ ਚੱਲ ਪਵੇਗੀ ਤੇ ਪਹਿਲਾਂ ਵਾਂਗ ਹੀ ਤੁਹਾਡਾ ਜਿਹੜਾ ਬਿਜ਼ਨਸ ਰੁਕਿਆ ਹੋਇਆ ਸੀ ਉਹ ਵੀ ਚੱਲ ਪਵੇਗਾ। ਤੇ ਘਰ ਵਿੱਚ ਜਿੰਨੀਆਂ ਵੀ ਕੋਈ ਨੈਗੇਟਿਵ ਐਨਰਜੀ ਹਨ ਜਾਂ ਦੁਕਾਨ ਵਿੱਚ ਜਾਂ ਬਿਜ਼ਨਸ ਵਿੱਚ, ਉਹ ਸਭ ਦੂਰ ਹੋ ਜਾਣਗੀਆਂ। ਹੁਣ ਗੱਲ ਕਰਦੇ ਹਾਂ ਜੀ ਉਸ ਉਪਾਅ ਦੇ ਬਾਰੇ। ਇਸ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਕੀ ਲੈਣਾ ਹੈ ਜੀ? ਇੱਕ ਨਿੰਬੂ ਲੈਣਾ ਹੈ, ਜਿਹੜਾ ਕਿ ਬਿਲਕੁਲ ਬੇਦਾਗ ਨਿੰਬੂ ਹੋਵੇ। ਉਹ ਨਿੰਬੂ ਬਿਲਕੁਲ ਤਾਜ਼ਾ ਹੀ ਹੋਣਾ ਚਾਹੀਦਾ ਹੈ, ਫਰਿੱਜ ਵਿੱਚੋਂ ਕੱਢ ਕੇ ਉਸ ਨੂੰ ਨਹੀਂ ਵਰਤਣਾ। ਤਾਜ਼ਾ ਨਿੰਬੂ ਹੋਣਾ ਚਾਹੀਦਾ ਹੈ। ਤਾਜ਼ਾ ਨਿੰਬੂ ਲੈ ਕੇ ਤੁਸੀਂ ਉਸ ਤੇ ਚਾਰ ਕੱਟ ਲਗਾ ਦੇਣੇ ਹਨ। ਜਦ ਤੁਸੀਂ ਨਿੰਬੂ ਨੂੰ ਕੱਟ ਲਗਾਉਣੇ ਹਨ ਤਾਂ ਇਹ ਨਿੰਬੂ ਬਸ ਥੱਲਿਓਂ ਜੁੜਿਆ ਹੋਣਾ ਹੋਣਾ ਚਾਹੀਦਾ ਹੈ। ਇਸ ਨਿੰਬੂ ਨੂੰ ਬਿਲਕੁਲ ਵੀ ਚਾਰ ਪੀਸ ਅਲੱਗ-ਅਲੱਗ ਨਹੀਂ ਕਰਨੇ, ਇਹ ਨੀਚਿਓਂ ਜੁੜਿਆ ਹੋਣਾ ਚਾਹੀਦਾ ਹੈ, ਬਸ ਉੱਪਰ ਤੁਸੀਂ ਚਾਰ ਕੱਟ ਲਗਾਉਣੇ ਹਨ। ਇਸ ਨਿੰਬੂ ਦਾ ਜਿਹੜਾ ਥੱਲੇ ਵਾਲਾ ਭਾਗ ਹੈ ਉਹ ਜੁੜਿਆ ਹੀ ਹੋਣਾ ਚਾਹੀਦਾ ਹੈ। ਇਸ ਨੂੰ ਫਿਰ ਚਾਰ ਚੀਰੇ ਲਗਾਉਣ ਤੋਂ ਬਾਅਦ ਉਸ ਦੇ ਵਿੱਚ ਤੁਸੀਂ ਕਾਲੀ ਸਰਸੋਂ ਪਾ ਦੇਣੀ ਹੈ। ਉਸ ਦੇ ਵਿੱਚ ਤੁਸੀਂ ਫਿਰ ਕਾਲੀ ਸਰਸੋਂ ਪਾ ਦੇਣੀ ਹੈ। ਇਹ ਸਰਸੋਂ ਤੁਹਾਨੂੰ ਆਰਾਮ ਨਾਲ ਕਿਸੇ ਵੀ ਦੁਕਾਨ ਤੋਂ ਮਿਲ ਸਕਦੀ ਹੈ, ਘਰ ਵਿੱਚ ਵੀ ਕਈ ਵਾਰ ਮੌਜੂਦ ਹੀ ਹੁੰਦੀ ਹੈ। ਜੇਕਰ ਇਹ ਕਾਲੀ ਸਰਸੋਂ ਤੁਸੀਂ ਪਾ ਦਿੰਦੇ ਹੋ ਤਾਂ ਤੁਹਾਨੂੰ ਇਸ ਦਾ ਫਾਇਦਾ ਬਹੁਤ ਜ਼ਿਆਦਾ ਹੋਣ ਵਾਲਾ ਹੈ।
ਜੇਕਰ ਨਿੰਬੂ ਦੇ ਵਿੱਚ ਪਾਣੀ ਹੈ ਤਾਂ ਉਸ ਤੋਂ ਬਾਅਦ ਤੁਸੀਂ ਥੋੜ੍ਹੀ ਜਿਹੀ ਹਲਦੀ ਇਸ ਦੇ ਵਿੱਚ ਪਾ ਸਕਦੇ ਹੋ। ਇੱਕ ਚਮਚ ਹਲਦੀ ਤੁਸੀਂ ਇਸ ਦੇ ਉੱਪਰ ਪਾ ਦੇਣੀ ਹੈ। ਪਹਿਲਾਂ ਕਾਲੀ ਸਰੋਂ, ਫਿਰ ਦੂਜੇ ਨੰਬਰ ਤੇ ਹਲਦੀ ਤੇ ਫਿਰ ਤੀਜੇ ਨੰਬਰ ਤੇ ਤੁਸੀਂ ਇਸ ਵਿੱਚ ਸਮੁੰਦਰੀ ਨਮਕ ਪਾਉਣਾ ਹੈ। ਫਿਰ ਇਸ ਨਿੰਬੂ ਦੇ ਅੰਦਰ ਤੁਸੀਂ, ਜੇਕਰ ਤੁਹਾਡੇ ਕੋਲ ਸਮੁੰਦਰੀ ਨਮਕ ਮੌਜੂਦ ਨਹੀਂ ਹੈ ਤਾਂ ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ, ਤੁਸੀਂ ਕੋਈ ਵੀ ਨਮਕ ਇਸ ਦੇ ਵਿੱਚ ਪਾ ਸਕਦੇ ਹੋ। ਤੁਹਾਨੂੰ ਬਹੁਤ ਜ਼ਿਆਦਾ ਬਾਜ਼ਾਰ ਵਗੈਰਾ ਵੱਲ ਭੱਜਣਾ ਨਹੀਂ ਪਵੇਗਾ ਕਿ ਤੁਸੀਂ ਸਮੁੰਦਰੀ ਨਮਕ ਹੀ ਇਸ ਦੇ ਵਿੱਚ ਪਾਉਣਾ ਹੈ। ਤੁਸੀਂ ਦੂਜਾ ਨਮਕ, ਜਿਸ ਨੂੰ ਵਾਈਟ ਨਮਕ ਵੀ ਕਹਿੰਦੇ ਹਨ, ਉਹ ਵੀ ਪਾ ਸਕਦੇ ਹੋ, ਜਾਂ ਜੇਕਰ ਤੁਹਾਡੇ ਘਰ ਕਾਲਾ ਨਮਕ ਹੈ ਤਾਂ ਉਸ ਦਾ ਵੀ ਇਸਤੇਮਾਲ ਕਰ ਸਕਦੇ ਹੋ ਜਾਂ ਸੇਂਧੇ ਨਮਕ ਦਾ ਵੀ। ਇਹ ਸਭ ਚੀਜ਼ਾਂ ਤੁਸੀਂ ਨਿੰਬੂ ਦੇ ਅੰਦਰ ਭਰ ਦੇਣੀਆਂ ਹਨ। ਇਸ ਤੋਂ ਬਾਅਦ ਤੁਸੀਂ ਇਸ ਨਿੰਬੂ ਨੂੰ ਸੱਜੇ ਹੱਥ ਵਿੱਚ ਹਥੇਲੀ ਤੇ ਰੱਖ ਦੇਣਾ ਹੈ ਤੇ ਉਸ ਤੋਂ ਬਾਅਦ ਜੇਕਰ ਤੁਸੀਂ ਆਪਣੀ ਦੁਕਾਨ ਤੇ ਇਹ ਉਪਾਅ ਕਰ ਰਹੇ ਹੋ ਤਾਂ ਦੁਕਾਨ ਦੇ ਅੰਦਰ ਉਪਾਅ ਇਹ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਹ ਉਪਾਅ ਕਰਦੇ ਹੋ ਤਾਂ ਤੁਸੀਂ ਘਰ ਦੇ ਹਰ ਕਮਰੇ ਦੇ ਵਿੱਚ ਇਸ ਨੂੰ ਲੈ ਕੇ ਜਾਣਾ ਹੈ, ਜੋ ਮਤਲਬ ਕਿ ਤੁਸੀਂ ਜਿਸ ਵੀ ਪਰਮਾਤਮਾ ਨੂੰ ਮੰਨਦੇ ਹੋ ਉਸ ਨੂੰ ਯਾਦ ਕਰਦੇ ਹੋਏ ਆਪਣੇ ਕਮਰਿਆਂ ਵਿੱਚ ਜਾਂ ਦੁਕਾਨ ਵਿੱਚ ਲੈ ਕੇ ਜਾ ਰਹੇ ਹੋ, ਯਾਦ ਕਰਦੇ ਹੋਏ ਮਨ ਵਿੱਚ ਇਹ ਬੋਲਣਾ ਹੈ ਜੋ ਤੁਹਾਨੂੰ ਲੱਗ ਰਿਹਾ ਹੈ ਕਿ ਸਾਨੂੰ ਕਿਹੜੀ ਪਰੇਸ਼ਾਨੀ ਆ ਰਹੀ ਹੈ ਜਾਂ ਕਿਸ ਦੇ ਵੱਲੋਂ ਤੁਹਾਨੂੰ ਇਹ ਪਰੇਸ਼ਾਨੀ ਦਿੱਤੀ ਗਈ ਹੈ। ਜੇਕਰ ਤੁਹਾਨੂੰ ਕਿਸੇ ਉੱਪਰ ਸ਼ੱਕ ਹੈ ਜਾਂ ਕੋਈ ਰਿਸ਼ਤੇਦਾਰ ਦੇ ਉੱਪਰ ਸ਼ੱਕ ਹੈ ਜਾਂ ਤੁਹਾਨੂੰ ਕਿਸੇ ਆਂਢੀ ਗੁਆਂਢੀ ਤੇ ਸ਼ੱਕ ਹੈ ਤਾਂ ਤੁਸੀਂ ਉਸ ਦਾ ਨਾਮ ਲੈਂਦੇ ਹੋਏ ਇਸ ਨਿੰਬੂ ਨੂੰ ਘਰ ਦੇ ਵਿੱਚ ਜਾਂ ਦੁਕਾਨ ਦੇ ਵਿੱਚ ਘੁਮਾਉਣਾ ਹੈ ਤੇ ਉਸ ਵਿਅਕਤੀ ਦਾ ਨਾਮ ਤੁਸੀਂ ਬੋਲਦੇ ਜਾਣਾ ਹੈ ਤੇ ਜੋ ਵੀ ਤੁਹਾਡੀ ਪਰੇਸ਼ਾਨੀ ਹੈ ਉਸ ਬਾਰੇ ਵੀ ਗੱਲ ਕਰਦੇ ਜਾਣਾ ਹੈ। ਇਹ ਉਪਾਅ ਕਰਦੇ ਸਮੇਂ ਤੁਸੀਂ ਕਿਸੇ ਦੇ ਨਾਲ ਵੀ ਕੋਈ ਵੀ ਗੱਲਬਾਤ ਨਹੀਂ ਕਰਨੀ, ਕਿਉਂਕਿ ਇਹ ਜਿਹੜਾ ਨਿੰਬੂ ਹੁੰਦਾ ਹੈ ਇਹ ਤੁਹਾਡੀ ਦੁਕਾਨ ਦੀ ਜਾਂ ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਨੂੰ ਆਪਣੇ ਅੰਦਰ ਸੋਖ ਲਵੇਗਾ, ਜਿਸ ਨਾਲ ਤੁਹਾਡੇ ਘਰ ਦੀਆਂ ਜਾਂ ਦੁਕਾਨ ਦੀਆਂ ਨੈਗੇਟਿਵ ਐਨਰਜੀਆਂ ਦੂਰ ਹੋ ਜਾਣਗੀਆਂ। ਤੇ ਤੁਸੀਂ ਇਸ ਤਰ੍ਹਾਂ ਬੋਲਦੇ ਬੋਲਦੇ ਹੀ ਇਹ ਉਪਾਅ ਕਰਨਾ ਹੈ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਇੱਥੇ ਇਹ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਜਿਹੜਾ ਉਪਾਅ ਤੁਸੀਂ ਕਰ ਰਹੇ ਹੋ ਇਹ ਤੁਸੀਂ ਸਾਰੇ ਹੀ ਕਮਰਿਆਂ ਦੇ ਵਿੱਚ ਲੈ ਕੇ ਜਾ ਰਹੇ ਹੋ। ਉਸ ਵੇਲੇ ਤੁਸੀਂ ਕਿਸੇ ਵੀ ਆਪਣੇ ਘਰ ਦੇ ਜੀਅ ਦੇ ਨਾਲ ਗੱਲਬਾਤ ਨਹੀਂ ਕਰਨੀ, ਸਿਰਫ ਪਰਮਾਤਮਾ ਦੇ ਨਾਲ ਮਨ ਦੇ ਅੰਦਰ ਹੀ ਗੱਲਬਾਤ ਕਰਨੀ ਹੈ। ਜਦੋਂ ਪੂਰੇ ਕਮਰਿਆਂ ਵਿੱਚ ਤੁਸੀਂ ਇਸ ਨਿੰਬੂ ਨੂੰ ਘੁਮਾ ਦਿੱਤਾ, ਉਸ ਤੋਂ ਬਾਅਦ ਸਿੱਧਾ ਤੁਸੀਂ ਘਰ ਤੋਂ ਬਾਹਰ ਚਲੇ ਜਾਣਾ ਹੈ। ਘਰ ਤੋਂ ਬਾਹਰ ਜਾ ਕੇ ਤੁਸੀਂ ਰੋਡ ਦੇ ਉੱਪਰ ਜੇ ਕੋਈ ਡਸਟਬਿਨ ਹੈ ਤਾਂ ਉਸ ਵਿੱਚ ਤੁਸੀਂ ਇਹ ਨਿੰਬੂ ਸੁੱਟ ਦੇਣਾ ਹੈ। ਜੇਕਰ ਕੋਈ ਨਾਲਾ ਹੈ ਜਾਂ ਕੋਈ ਖਾਲੀ ਜਗ੍ਹਾ ਹੈ ਤਾਂ ਉਸ ਉੱਪਰ ਤੁਸੀਂ ਉਹ ਨਿੰਬੂ ਸੁੱਟ ਆਉਣਾ ਹੈ। ਫਿਰ ਤੁਸੀਂ ਘਰ ਨੂੰ ਆ ਜਾਣਾ ਹੈ। ਤੁਸੀਂ ਮੁੜ ਕੇ ਉਸ ਨਿੰਬੂ ਵੱਲ ਬਿਲਕੁਲ ਵੀ ਨਹੀਂ ਦੇਖਣਾ ਕਿ ਇਹ ਨਿੰਬੂ ਜਿਹੜਾ ਅਸੀਂ ਸੁੱਟਿਆ ਸੀ ਇਹ ਕਿੱਥੇ ਡਿੱਗਾ ਹੈ ਜਾਂ ਕਿਤੇ ਇੱਧਰ ਉੱਧਰ ਤਾਂ ਨਹੀਂ ਡਿੱਗ ਗਿਆ। ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਘਰ ਵਾਪਸ ਆ ਰਹੇ ਹੋ ਤਾਂ ਕਦੇ ਵੀ ਮੁੜ ਕੇ ਪਿੱਛੇ ਨਾ ਵੇਖੋ। ਇਹਨਾਂ ਦੋ ਗੱਲਾਂ ਦਾ ਧਿਆਨ ਤੁਸੀਂ ਖਾਸ ਕਰਕੇ ਰੱਖਣਾ ਹੈ ਕਿ ਜਦੋਂ ਤੁਸੀਂ ਨਿੰਬੂ ਘੁਮਾਉਣਾ ਹੈ ਉਦੋਂ ਕਿਸੇ ਨਾਲ ਗੱਲ ਨਹੀਂ ਕਰਨੀ, ਤੇ ਜਦੋਂ ਤੁਸੀਂ ਘਰ ਵਾਪਸ ਆਉਣਾ ਹੈ ਤਾਂ ਉਦੋਂ ਤੁਸੀਂ ਇਸ ਨਿੰਬੂ ਨੂੰ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਵੇਖਣਾ। ਬਸ ਜਦੋਂ ਤੁਸੀਂ ਨਿੰਬੂ ਇਹ ਸੁੱਟ ਕੇ ਘਰ ਵਾਪਸ ਆਉਣਾ ਹੈ ਤਾਂ ਤੁਸੀਂ ਚੰਗੀ ਤਰ੍ਹਾਂ ਘਰੇ ਆ ਕੇ ਹੱਥ ਮੂੰਹ ਧੋ ਲੈਣਾ ਹੈ। ਤਾਂ ਫਿਰ ਦੇਖਣਾ ਕਿ ਤੁਹਾਡੇ ਘਰ ਵਿੱਚ ਜਿਹੜੇ ਅਚਾਨਕ ਲੜਾਈ ਝਗੜੇ ਹੁੰਦੇ ਸਨ ਉਹ ਵੀ ਬੰਦ ਹੋ ਜਾਣਗੇ। ਇਹ ਜੋ ਉਪਾਅ ਹੈ ਇਹ ਤੁਸੀਂ ਬਹੁਤ ਹੀ ਸ਼ਰਧਾ ਦੇ ਨਾਲ ਕਰਨਾ ਹੈ, ਵਿਸ਼ਵਾਸ ਦੇ ਨਾਲ ਕਰਨਾ ਹੈ, ਫਿਰ ਹੀ ਤੁਹਾਨੂੰ ਫਾਇਦਾ ਹੋਵੇਗਾ। ਕਿਉਂਕਿ ਇਹ ਜਿਹੜਾ ਨਿੰਬੂ ਹੁੰਦਾ ਹੈ ਇਹ ਘਰ ਦੀ ਤੇ ਤੁਹਾਡੀ ਦੁਕਾਨ ਦੀ ਜੋ ਵੀ ਨੈਗੇਟਿਵ ਐਨਰਜੀ ਹੋਵੇਗੀ ਉਸ ਨੂੰ ਆਪਣੇ ਅੰਦਰ ਸੋਖ ਲਵੇਗਾ। ਤੁਹਾਡੇ ਸਾਰੇ ਹੀ ਰੁਕੇ ਹੋਏ ਕੰਮ ਸਫਲਤਾਪੂਰਵਕ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦੀ ਸੌ ਪ੍ਰਤੀਸ਼ਤ ਗਾਰੰਟੀ ਹੈ ਕਿ ਇਸ ਦਾ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ ਹੈ। ਜੇਕਰ ਤੁਸੀਂ ਵੀ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀਆਂ ਵੇਖਣਾ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਧੰਨਵਾਦ।